ਸਤਿ ਸ਼੍ਰੀ ਅਕਾਲ ਮਰਦਾਬਾਦ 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 ਤੁਸੀਂ ਇਸਨੂੰ ਫੈਲਾਓ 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 ਤੁਸੀਂ ਇਸਨੂੰ ਫੈਲਾਓ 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 ਭਾਰਤੀ ਜਨਤਾ ਪਾਰਟੀ ਮਰਦਾਬਾਦ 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 ਬੀਤੇ ਦਿਨੀ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਵਲੋ ਬਾਬਾ ਸਾਹਿਬ ਖਿਲਾਫ ਬੋਲੀ ਗਏ ਗਲਤ ਸ਼ਬਦਾਵਲੀ ਦਾ ਵਿਰੋਧ ਅੱਜ ਪੂਰੇ ਦੇਸ਼ ਭਰ ਵਿੱਚ ਹੋ ਰਿਹਾ ਹੈ ਜਿਸ ਦੇ ਚਲਦੇ ਆ ਬਹੁਜਨ ਸਮਾਜ ਪਾਰਟੀ ਇਸ ਸਮੇਂ ਸੜਕਾਂ ਤੇ ਉਤਰ ਕੇ ਅਮਿਤ ਸ਼ਾਹ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੀ ਹੈ ਇਸ ਸਬੰਧੀ ਬਸਪਾ ਦੇ ਰਾਸ਼ਟਰੀ ਪ੍ਰਧਾਨ ਕੁਮਾਰੀ ਮਾਇਵਤੀ ਦੇ ਆਦੇਸ਼ਾਂ ਦੇ ਬਹੁਜਨ ਸਮਾਜ ਪਾਰਟੀ ਫਗਵਾੜਾ ਵੱਲੋਂ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਜੀ ਦੇ ਖਿਲਾਫ ਬੋਲੀ ਗਈ ਗਲਤ ਸ਼ਬਦਾਵਲੀ ਦੇ ਵਿਰੋਧ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਨੂੰ ਮੰਗ ਪੱਤਰ ਦਿੱਤਾ ਗਿਆ ਮੰਗ ਪੱਤਰ ਦੇਣ ਤੋਂ ਪਹਿਲਾਂ ਸਮੂਹ ਬਸਪਾ ਵਰਕਰਾਂ ਨੇ ਲੇਖ ਰਾਜਮਾਲਪੁਰੀ ਤੇ ਰਮੇਸ਼ ਕੌਲ ਦੀ ਅਗਵਾਈ ਹੇਠ ਸ਼ੂਗਰ ਮਿਲ ਪੁਲ ਤੇ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਇਸ ਦੌਰਾਨ ਜਿੱਥੇ ਇਸ ਮੂਵ ਮੈਂਬਰਾਂ ਨੇ ਅਮੀਸ਼ਾ ਖਿਲਾਫ ਜਮ ਕੇ ਨਾਰੇबाजी ਕੀਤੀ ਉੱਥੇ ਹੀ ਵੱਖ-ਵੱਖ ਬੁਲਾ ਰਹੇ ਨੇ ਕਿਹਾ ਕਿ ਅਮੀਸ਼ਾ ਵਸਪਾ ਵਿਰੋਧੀ ਨਹੀਂ 바ਵਾ ਸਾਹਿਬ ਵਿਰੋਧੀ ਹਨ ਤੇ 바ਵਾ ਸਾਹਿਬ ਔਰਤ ਦੇ ਮੁਕਤੀ ਦਾਤਾ ਹਨ ਉਹਨਾਂ ਨੇ ਕਿਹਾ ਕਿ ਜਦ ਤੱਕ ਅਮੀਸ਼ਾ ਜਨ ਤੱਕ ਮਾਫੀ ਨਹੀਂ ਮੰਗਦੇ ਉਹਨਾਂ ਚ ਵਸਪਾ ਤਿੱਖਾ ਸੰਘਰਸ਼ جاری ਰੱਖੇਗੀ ਇਸ ਦੌਰਾਨ ਵੱਡੀ ਗਿਣਤੀ ਵਿੱਚ ਵਸਪਾ ਵਰਕਰ ਮੌਜੂਦ ਸਨ ਫਗਵਾੜਾ ਤੋਂ ਨਵਰਾਂਗ ਚੈਨਲ ਦੇ ਜਸ ਸ਼ਰਮਾ ਦੀ ਰਿਪੋਰਟ ਅੱਜ ਬਹੁਜਨ ਸਮਾਜ ਔਰ ਬਹੁਜਨ ਸਮਾਜ ਪਾਰਟੀ ਅੱਜ ਪੂਰੇ ਦੇਸ਼ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਮਨ ਸ਼ਾਹ ਦੇ ਖਿਲਾਫ ਸੜਕਾਂ ਤੇ ਉਤਰ ਆਇਆ ਕਿਉਂਕਿ ਅਮਨ ਸ਼ਾਹ ਨੇ ਪਰਮ ਪੂਜੇ ਬਾਬਾ ਸਾਹਿਬ ਡਾਕਟਰ ਮੇਡਕਰ ਜੀ ਦੇ ਖਿਲਾਫ ਪਾਰਲੀਮੈਂਟ ਦੇ ਵਿੱਚ ਭੱਦੀ ਸ਼ਬਦਾਬਲੀ ਜਿਹੜੀ ਆ ਉਹ ਵਰਤੀ ਆ ਜਿਹੜਾ ਕਿ ਬਹੁਜਨ ਸਮਾਜ ਅੱਜ ਬਰਦਾਸ਼ਤ ਨਹੀਂ ਕਰੇਗਾ ਕਿਉਂਕਿ ਬਾਬਾ ਸਾਹਿਬ ਡਾਕਟਰ ਮੇਡਕਰ ਇੱਕ ਜਿਹੜਾ ਦਲਿਤ ਸਮਾਜ ਦੇ ਨਹੀਂ ਪੂਰੀ ਔਰਤ ਜਾਤੀ ਦੇ ਭਗਵਾਨ ਆ ਕਿਉਂਕਿ ਔਰਤ ਜਾਤੀ ਨੂੰ ਸੰਵਧਾਨ ਨੇ ਜਿਹੜੇ ਹੱਕ ਦਿੱਤੇ ਆ ਜੇ ਉਹ ਅੱਜ ਰਾਸ਼ਟਰਪਤੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਔਰ ਦੇਸ਼ ਦੀਆਂ ਹੋਰ ਕੁਰਸੀਆਂ ਤੇ ਅੱਜ ਔਰਤ ਨਜ਼ਰ ਆ ਰਹੀ ਆ ਤੇ ਕਿਸੇ ਜਿਹੜਾ ਹੋਰ ਭਗਵਾਨ ਦੀ ਦੇਣ ਨਹੀਂ ਇਹ 바ਵਾ ਸਾਹਿਬ ਡਾਕਟਰ ਅੰਬੇਡਕਰ ਦੀ ਦੇਣ ਆ ਔਰ ਪੂਰੇ ਦੇਸ਼ ਦੇ ਅੰਦਰ ਜੇ ਭਾਈਚਾਰਾ ਸ਼ਾਂਤੀ ਸਤਿਭਾਵਨਾ ਤੇ ਲੋਕਤੰਤਰ ਬਣਿਆ ਇਹ 바ਵਾ ਸਾਹਿਬ ਦੀ ਦੇਣਾ ਇਸ ਕਰਕੇ 바ਵਾ ਸਾਹਿਬ ਅੱਜ ਪੂਰੇ ਵਿਸ਼ਵ ਦੇ ਵਿਧਾਤਾ ਨਹੀਂ ਔਰ ਭਾਰਤ ਦੇ ਲੋਕਤੰਤਰ ਦੇ ستੰਭ ਨੇ ਔਰ ਪੂਰੀ ਬਨੁਕਤਾ ਦੇ ਜਿਹੜਾ ਉਹ ਮਸੀਹਾ ਨੇ ਅੱਜ ਕੋਈ ਵੀ ਇਹ ਜਿਹੜਾ ਇਕਲੇ ਦਲਤ ਜਾਂ ਔਰਤਾਂ ਨਹੀਂ ਕਿਸੇ ਨੂੰ ਵੀ ਇਹ برداشت ਨਹੀਂ ਹੋਏਗਾ ਜਿਹੜਾ 바ਵਾ ਸਾਹਿਬ ਤੇ ਟਿੱਪਣੀ ਕਰੇਗਾ ਇਸ ਕਰਕੇ ਵੱਢਦੀ ਧਾਰਾ ਬੰਦਾ ਕਾਨੂੰਨ ਲਾਗੂ ਕਰਕੇ ਅਮਰ ਸ਼ਾਹ ਨੂੰ ਪਾਏ ਲਾਇਆ ਜਾਵੇ ਔਰ ਜੇਲ੍ਹ ਚ ਬੰਦ ਕੀਤਾ ਜਾਵੇ ਜੈ ਭੀਮ ਜਿਹੜਾ ਕੀ ਪ੍ਰਧਾਨ ਪੈਨ ਕੁਮਾਰੀ ਮਾਇਆਬਦੀ ਜੀ ਵੱਲੋਂ ਪੂਰੇ ਜ਼ਿਲ੍ਹੇ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਮਰਕਸ਼ਾਹ ਜੀ ਦੇ ਖਿਲਾਫ ਜਿਹੜੀ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਜੀ ਦੇ ਪ੍ਰਤੀ ਆ ਪੱਦਰ ਸ਼ਬਦਾਵਲੀ ਵਰਤੀ ਹੈ ਉਹਦੇ ਵਿਰੋਧ ਵਿੱਚ ਧਰਨਾ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ ਔਰ ਜ਼ਿਲ੍ਹੇ ਦੇ ਡੀਸੀ ਨੂੰ ਆਪਣੇ ਮੈਮੋਰੰਡਮ ਦਿੱਤੇ ਜਾ ਰਹੇ ਨੇ ਅੱਜ ਅਸੀਂ ਫਗਵਾੜੇ ਤੋਂ ਵੱਡੀ ਤعداد ਦੇ ਵਿੱਚ ਸਾਡੀ ਡਿਊਟੀ ਕਪੂਰਸਲੇ ਦੀ بجائے ਜਲੰਧਰ ਲੱਗੀ ਹੈ ਤਾਂ ਅਸੀਂ ਜਲੰਧਰ ਜਿਹੜਾ ਹੈੱਡਕੁਆਟਰ ਤੇ ਜਾ ਰਹੇ ਆ ਦੇਖੋ ਕਿੰਨੀ ਇਹ ਸ਼ਰਮ ਦੀ ਗੱਲ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ ਜਿਹੜੀ ਅਮਰੀਕਾ ਉਹ 바ਵਾ ਸਾਹਿਬ ਨੂੰ ਸਿੰਬਲ ਆਫ ਦੀ ਨੌਲੇਜ ਤਖ਼ਤਾਬ ਦੇ ਰਹੀ ਹੈ। ਉਹ ਸਾਡੇ ਮੁਲਕ ਦੇ ਜਿਹੜੇ ਨੇਤਾ ਆ ਉਹ ਉਹਨਾਂ ਦੇ ਪ੍ਰਤੀ ਕੀ ਸਤਿਕਾਰ ਰੱਖਦੇ ਆ ਉਦੋਂ ਪਤਾ ਲੱਗ ਗਿਆ ਕਿ ਜਿਹੜੀ ਭਾਜਪਾ ਆ ਉਹ ਬਸ ਭਾ ਵਿਰੋਧੀ ਨਹੀਂ ਹਮ ਬੇੜਗਨ ਵਿਰੋਧੀ ਹੋ ਗਏ। ਅੱਜ ਅਣੀਓ ਦਾ ਚਿਹਰਾ ਨੰਗਾ ਹੋਇਆ ਆ। ਅੱਜ ਅਸੀਂ ਸੜਕਾਂ ਦੇ ਉੱਤੇ ਆ ਜਦੋਂ ਤੱਕ ਅਮਿਤ ਸ਼ਾਹ ਜੀ ਜਨਤਾ ਤੋਂ ਗੜਦੇ ਮਾਫੀ ਨਹੀਂ ਮੰਗਦੇ ਉਦੋਂ ਤੱਕ ਅੰਦੋਲਨ ਬੰਦ ਨਹੀਂ ਹੋਵੇਗਾ।